ਲੁਧਿਆਣਾ ਦੇ ਭਾਮੀਆਂ ਰੋਡ ਤੇ ਤੇਜ਼ ਰਫ਼ਤਾਰ ਆਡੀ ਕਾਰ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਛੋਲੇ ਕੁਲਚੇ ਵੇਚਣ ਵਾਲੇ ਵਿਅਕਤੀ ਦੀ ਮੌਤ ਹੋ ਗਈ। ਤਿੰਨ ਲੋਕ ਨਸ਼ੇ ਦੀ ਹਾਲਤ ਵਿੱਚ ਸਨ ਤੇ ਡਰਾਈਵਰ ਦੀ ਪੁਲਿਸ ਜਾਂਚ ਕਰ ਰਹੀ ਹੈ। ਗਿਆਰਾਂ ਵਜੇ ਜਾਣਕਾਰੀ ਮਿਲੀ ਹੈ, ਲੁਧਿਆਣਾ ਦੇ ਭਾਮੀਆਂ ਰੋਡ ਤੇ ਜੀਕੇ ਸਟੇਟ ਦੇ ਬਾਹਰ ਆਡੀ ਕਾਰ ਵੱਲੋਂ ਚਾਰ ਲੋਕਾਂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕੁਲਚੇ ਛੋਲੇ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੂੰ ਕਾਰ ਸੱਤਰ ਤੋਂ ਅੱਸੀ ਫੁੱਟ ਮੀਟਰ ਤੱਕ ਘਸੀਟ ਕੇ ਲੈ ਗਈ।
ਸਾਨੂੰ ਸੌ ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਅਸੀਂ ਖੜੇ ਹਾਂ ਭਾਮੀਆਂ ਰੋਡ ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ। ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ। ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਸਰ, ਮੌਕੇ ਤੇ ਉਹ ਨਹੀਂ ਸੀਗਾ ਇੱਥੇ। ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ। ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ ਤੇ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਆ। ਚੰਡੀਗੜ੍ਹ ਦੀ ਗੱਡੀ ਹੈ। ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂ। ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤੇ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ ਜੀ। ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ ਜੀ। ਨਹੀਂ, ਵੇਖਾਂਗੇ ਜੀ, ਜਦੋਂ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ, ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ। ਨਹੀਂ, ਲੇਟ ਨਹੀਂ ਜੀ, ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ, ਜਦ ਹੀ ਅਸੀਂ ਪਹੁੰਚ ਗਏ।
ਲੁਧਿਆਣਾ ਦੇ ਭਾਮੀਆਂ ਰੋਡ ਤੇ ਤੇਜ਼ ਰਫ਼ਤਾਰ ਆਡੀ ਕਾਰ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਛੋਲੇ ਕੁਲਚੇ ਵੇਚਣ ਵਾਲੇ ਵਿਅਕਤੀ ਦੀ ਮੌਤ ਹੋ ਗਈ। ਤਿੰਨ ਲੋਕ ਨਸ਼ੇ ਦੀ ਹਾਲਤ ਵਿੱਚ ਸਨ ਤੇ ਡਰਾਈਵਰ ਦੀ ਪੁਲਿਸ ਜਾਂਚ ਕਰ ਰਹੀ ਹੈ। ਗਿਆਰਾਂ ਵਜੇ ਜਾਣਕਾਰੀ ਮਿਲੀ ਹੈ, ਲੁਧਿਆਣਾ ਦੇ ਭਾਮੀਆਂ ਰੋਡ ਤੇ ਜੀਕੇ ਸਟੇਟ ਦੇ ਬਾਹਰ ਆਡੀ ਕਾਰ ਵੱਲੋਂ ਚਾਰ ਲੋਕਾਂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕੁਲਚੇ ਛੋਲੇ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੂੰ ਕਾਰ ਸੱਤਰ ਤੋਂ ਅੱਸੀ ਫੁੱਟ ਮੀਟਰ ਤੱਕ ਘਸੀਟ ਕੇ ਲੈ ਗਈ।
ਸਾਨੂੰ ਸੌ ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਅਸੀਂ ਖੜੇ ਹਾਂ ਭਾਮੀਆਂ ਰੋਡ ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ। ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ। ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਸਰ, ਮੌਕੇ ਤੇ ਉਹ ਨਹੀਂ ਸੀਗਾ ਇੱਥੇ। ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ। ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ ਤੇ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਆ। ਚੰਡੀਗੜ੍ਹ ਦੀ ਗੱਡੀ ਹੈ। ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂ। ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤੇ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ ਜੀ। ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ ਜੀ। ਨਹੀਂ, ਵੇਖਾਂਗੇ ਜੀ, ਜਦੋਂ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ, ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ। ਨਹੀਂ, ਲੇਟ ਨਹੀਂ ਜੀ, ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ, ਜਦ ਹੀ ਅਸੀਂ ਪਹੁੰਚ ਗਏ।
ਲੁਧਿਆਣਾ ਦੇ ਭਾਮੀਆਂ ਰੋਡ ਤੇ ਤੇਜ਼ ਰਫ਼ਤਾਰ ਆਡੀ ਕਾਰ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਛੋਲੇ ਕੁਲਚੇ ਵੇਚਣ ਵਾਲੇ ਵਿਅਕਤੀ ਦੀ ਮੌਤ ਹੋ ਗਈ। ਤਿੰਨ ਲੋਕ ਨਸ਼ੇ ਦੀ ਹਾਲਤ ਵਿੱਚ ਸਨ ਤੇ ਡਰਾਈਵਰ ਦੀ ਪੁਲਿਸ ਜਾਂਚ ਕਰ ਰਹੀ ਹੈ। ਗਿਆਰਾਂ ਵਜੇ ਜਾਣਕਾਰੀ ਮਿਲੀ ਹੈ, ਲੁਧਿਆਣਾ ਦੇ ਭਾਮੀਆਂ ਰੋਡ ਤੇ ਜੀਕੇ ਸਟੇਟ ਦੇ ਬਾਹਰ ਆਡੀ ਕਾਰ ਵੱਲੋਂ ਚਾਰ ਲੋਕਾਂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕੁਲਚੇ ਛੋਲੇ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੂੰ ਕਾਰ ਸੱਤਰ ਤੋਂ ਅੱਸੀ ਫੁੱਟ ਮੀਟਰ ਤੱਕ ਘਸੀਟ ਕੇ ਲੈ ਗਈ।
ਸਾਨੂੰ ਸੌ ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਅਸੀਂ ਖੜੇ ਹਾਂ ਭਾਮੀਆਂ ਰੋਡ ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ। ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ। ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਸਰ, ਮੌਕੇ ਤੇ ਉਹ ਨਹੀਂ ਸੀਗਾ ਇੱਥੇ। ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ। ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ ਤੇ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਆ। ਚੰਡੀਗੜ੍ਹ ਦੀ ਗੱਡੀ ਹੈ ਜੀ। ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂ। ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤੇ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ ਜੀ। ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ ਜੀ। ਨਹੀਂ, ਵੇਖਾਂਗੇ ਜੀ, ਜੇ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ, ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ। ਨਹੀਂ, ਲੇਟ ਨਹੀਂ ਜੀ। ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ, ਜਦ ਹੀ ਅਸੀਂ ਪਹੁੰਚ ਗਏ।